ਅੱਛਾ ਜੀ।
ਤੇ ਬਾਕੀ ਇੱਕ ਸਾਡਾ ਜਿਹੜਾ ਛੱਪੜ ਆ, ਉਹਦਾ ਨਿਕਾਸ ਕੀਤਾ ਜਾਵੇ, ਉਹਦੀ ਸਾਫ਼ ਸਫਾਈ ਵਾਸਤੇ ਧਿਆਨ ਦਿੱਤਾ ਜਾਵੇ। ਛੱਪੜ ਸਾਡਾ ਗੁਰਦੁਆਰਾ ਚੜ੍ਹਦੇ ਬੰਨੇ।
ਹਾਂ।
ਚੌਧਰੀ ਦੇ ਘਰ ਦੇ ਸਾਹਮਣੇ।
ਕਰਾਉਣੀ ਪੈਣੀ ਆ ਉਹਦੀ।
ਹਾਂਜੀ, ਹਾਂਜੀ।
ਲੱਗੇ ਆ ਕੰਪਿਊਟਰ ਦੀ ਨਿਸ਼ਾਨਦੇਹੀ ਆਉਣ ਲੱਗੀ ਆ।
ਬਿਲਕੁਲ, ਬਿਲਕੁਲ। ਉਹ ਛੱਪੜ ਦਾ ਬਹੁਤ ਬੁਰਾ ਹਾਲ ਵਾ। ਅੱਜ ਤੱਕ ਅਸੀਂ ਉਹਨੂੰ ਨਹੀਂ ਵੇਖਿਆ ਸਫਾਈ ਹੁੰਦਿਆਂ। ਹਾਂ। ਉਹ ਪਾਣੀ ਜਿਹੜਾ ਸਾਰਾ ਉੱਥੇ ਹੀ ਜੀਰੀ ਜਾਂਦਾ ਵਾ। ਉਹਦਾ ਕੋਈ ਪਾਣੀ ਦਾ ਨਿਕਾਸ ਹੋਣਾ ਚਾਹੀਦਾ ਬਾਹਰ ਕੱਢਣ ਵਾਸਤੇ ਉੱਥੋਂ।
ਉਹਦੀ ਨਿਸ਼ਾਨਦੇਹੀ ਕਰਕੇ ਸਰਪੰਚ ਸਾਹਿਬ ਦੇ ਨਾਲ ਕੱਲ੍ਹ ਹੀ ਰਾਏ ਚੱਲ, ਪਰਸੋਂ।
ਹੈਂ? ਨਹੀਂ, ਨਹੀਂ।
ਇੱਧਰ ਸੋਨੀ ਭਾਈ ਉਹਨਾਂ ਨਾਲ ਰਾਏ ਉਹ ਚੱਲ ਰਹੀ ਸੀ ਕਿ ਦੋ ਤਿੰਨ ਜਿਹੜੇ ਨਿਕਾਸੀ ਨਾਲੇ, ਉਹਨਾਂ ਦੀ ਨਿਸ਼ਾਨਦੇਹੀ ਬਹੁਤ ਜ਼ਰੂਰੀ ਆ, ਉਹ ਕਰ ਰਹੇ ਆ। ਇੱਧਰ ਸਵਾਲ ਆ ਗਿਆ ਜੀ ਫੇਰ ਸੁਰਜੀਤ ਸਿੰਘ ਵੱਲੋਂ।
ਉਹ ਛੱਪੜ ਵੱਡਾ ਹੋਣਾ ਚਾਹੀਦਾ, ਵੱਡਾ। ਹਾਂਜੀ, ਉਹ ਛੱਪੜ ਛੋਟਾ ਵੱਡਾ ਚਾਹੀਦਾ, ਵੱਡਾ ਹੋਣਾ ਚਾਹੀਦਾ ਵਾ।
ਉਹ ਛੱਪੜ ਤੇ ਵੱਡਾ ਆ ਜੂ, ਉਹ ਇਹ ਨਾ ਮੈਂ ਤੇ ਮਨਦੀਪਾ ਬੈਠੇ ਆ ਉਹ ਛੱਪੜ ਤੇ ਹੀ, ਉੱਥੇ ਵਿਚਾਰ ਕਰਨ ਡਏ ਮੈਂ ਵੀ ਸਾਡੇ ਬੰਦਿਆਂ ਦੇ ਜ਼ਿਆਦੇ ਕਬਜ਼ੇ ਆ ਉੱਥੇ, ਤੇ ਇਹ ਨਾ ਹੋਵੇ ਸਾਰੇ ਭੱਜ ਜਾਣ। ਇਹ ਵੇਖ ਲਓ, ਤੁਸੀਂ ਦੱਸ ਦਿਓ ਮੁੜ ਕੇ ਬਾਅਦ ਚ। ਇਹ ਕਿਉਂਕਿ ਅਸੀਂ ਇਹੋ ਮੈਂ ਕਿਹਾ ਵੀ ਇਹ ਸਾਰੇ ਬੰਦੇ ਆਲੇ ਦੁਆਲੇ ਦੇ ਸਾਡੇ ਬੈਠੇ ਆ ਉਹਦੇ। ਤੇ ਸਾਰਿਆਂ ਦੇ ਜੇ ਤੇ ਆਹ ਪ੍ਰਧਾਨ ਸਾਡੇ ਵਾਂਗੂ ਛੱਡਣਾ ਸਾਰੇ 10, ਸਾਡਾ ਪ੍ਰਧਾਨ ਸਾਹਿਬ ਬੈਠੇ, ਸਭ ਤੋਂ ਪਹਿਲਾਂ ਇਹਨੇ ਕਬਜ਼ਾ ਛੱਡਿਆ ਜਿੱਥੇ ਛੱਪੜ ਬਣਿਆ ਆਪਣੇ, ਤੇ ਸਾਰਿਆਂ ਨੂੰ ਛੱਡਣਾ ਪੈਣਾ ਜੇ। ਇਹ ਨਾ ਹੋਵੇ ਕੱਲ੍ਹ ਨੂੰ ਦੂਜੇ ਬੰਦੇ ਨੂੰ ਮੂੰਹ ਕਰਕੇ ਕੋਈ ਤੁਰ ਪਏ ਵੀ ਇਹ ਤੇ ਵੋਟਾਂ ਪਾ ਕੇ ਗਵਾਈਆਂ ਏ।
ਇੱਕ ਹੋਰ ਮਸਲਾ ਤੁਹਾਡੇ ਧਿਆਨ ਦੇ ਵਿੱਚ ਲਿਆਈਏ, ਇੱਕ ਮਿੰਟ, ਆਪਣੇ ਕੁਲਵੰਤ ਭਾਜੀ, 2 ਮਿੰਟ ਦੇ ਦਿਓ। ਅਸੀਂ ਪੰਗਾ ਲੈ ਲਿਆ, 18, ਸੌਰੀ, 4.5 ਕਰਮ ਦੀ ਸੜਕ ਜਿਹੜੀ ਆ ਪਿੰਡ ਧੂਦ ਤੋਂ ਲੈ ਕੇ ਇੱਥੋਂ ਤੱਕ ਰਿਕਵਰ ਕੀਤੀ ਆ। ਕੀਤੀ ਕਿ ਨਹੀਂ ਕੀਤੀ? ਕਰ ਲਈ ਆ ਨਾ, ਬੜੀ ਜ਼ਬਰਦਸਤੀ ਕੀਤੀ ਆ, ਜ਼ਬਰਦਸਤੀ। ਉਹ ਜਦੋਂ ਪਿਛਲੀ ਇਲੈਕਸ਼ਨ ਦੇ ਵਿੱਚ, ਜਦੋਂ ਸੋਨੀ ਭਾਈਆਂ ਦੀ ਇਲੈਕਸ਼ਨ ਦੇ ਵਿੱਚ ਅਸੀਂ ਉਹਨਾਂ ਦੇ ਘਰਾਂ 'ਚ ਗਏ ਤੇ ਉਹਨਾਂ ਘਰਾਂ ਨੇ ਖੁਦ ਕਿਹਾ ਸੀ ਸਾਨੂੰ ਸੜਕ ਦੀ ਜ਼ਰੂਰਤ ਆ, ਤੇ ਉਹ ਬਾਅਦ 'ਚ ਦੂਸਰੇ ਬੰਨੇ ਸਟੈਂਡ ਕਰਨ ਲੱਗ ਪਏ। ਤਾਂ ਕਰਕੇ ਛੱਪੜ ਦਾ ਕੰਮ ਜ਼ਰੂਰ ਕਰਨਾ ਵਾ, ਪਰ ਤੁਹਾਨੂੰ ਸਾਰਿਆਂ ਨੂੰ ਜੀਤੇ ਭਾਈ ਹੋਣਾਂ ਵਾਂਗੂ, ਸਾਡੀ ਟੀਮ ਵਾਂਗੂ ਉੱਥੇ ਪਹਿਲਾਂ ਸਭ ਤੋਂ ਆਪਣਾ ਜਿਹੜਾ ਵਾ, ਆਪਣਾ ਆਪ ਦੇਖਣਾ ਪੈਣਾ ਵੀ ਆਪਾਂ ਜਿੱਥੇ ਜਿੱਥੇ ਅਸੀਂ ਕੋਠੇ ਨਹੀਂ ਕਿਸੇ ਤੁਹਾਡੀਆਂ ਹਵੇਲੀਆਂ ਨਹੀਂ ਢਾਉਣ ਲੱਗੇ, ਸਭ ਤੋਂ ਪਹਿਲਾਂ ਇਹ ਗੱਲ ਦਾ ਖਿਆਲ ਰੱਖਿਓ। ਤੇ ਬਸ ਇੰਨਾ ਕੁ ਕਰਾਂਗੇ ਕਿ ਜਿਹੜੇ ਖਾਲੀ ਆ ਉਹ ਸਾਨੂੰ ਦੇ ਦਿਓ।